ਇੱਕ ਵਾਰੀ ਮੇਰੇ ਚਰਨਾਂ 'ਚ ਆ ਤਾਂ ਸਹੀ। ਆਪਣੇ ਚਰਨਾਂ 'ਚ ਜਦੋਂ ਡਿੱਗ ਜਾਂਦਾ ਹੈ ਮੁਰੀਦ ਆ ਕੇ, ਸਿੱਖ ਡਿੱਗ ਜਾਂਦਾ ਹੈ, ਜਿਵੇਂ ਇੱਕ ਮਾਂ ਲਿਬੜੇ ਹੋਏ ਬੱਚੇ ਨੂੰ ਗਾਰੇ ਨਾਲ ਆਪਣੇ ਗਲ ਨਾਲ ਆਪਣੀ ਛਾਤੀ ਨਾਲ ਲਾ ਲੈਂਦੀ ਹੈ ਨਾ, ਚੇਤੇ ਰੱਖਿਓ ਸਾਧ ਸੰਗਤ ਜੀ, ਜਦੋਂ ਆਪਾਂ ਮਹਾਰਾਜ ਸਾਹਿਬ ਦੇ ਚਰਨਾਂ 'ਚ ਆ ਜਾਂਦੇ ਆ, ਮਹਾਰਾਜ ਕਹਿੰਦੇ ਕਿਹੜੀਆਂ ਗਲਤੀਆਂ, ਕਿਹੜੇ ਗੁਨਾਹ ਕੀਤੇ ਹੋਣਗੇ ਦੁਨੀਆ 'ਚ ਬਥੇਰੇ। ਜਿੱਦਾਂ ਮਾਂ ਗਲ ਨਾਲ ਲਾਉਂਦੀ, ਪਰਮੇਸ਼ਰ ਐਂ ਗਲ ਨਾਲ ਲਾ ਲੈਂਦਾ ਹੈ। ਜਿਹੜੇ ਆਪਣੀ ਜ਼ਿੰਦਗੀ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸਮਰਪਿਤ ਹੋ ਗਏ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਸਤਿਗੁਰਾਂ ਨੂੰ ਸਮਰਪਿਤ ਕਰਤੀ, ਚੇਤੇ ਰੱਖਿਓ ਸਾਧ ਸੰਗਤ ਜੀ, ਉਹਨਾਂ ਮਹਾਪੁਰਸ਼ਾਂ ਦਾ, ਉਹਨਾਂ ਗੁਰਮੁਖਾਂ ਦਾ, ਉਹਨਾਂ ਬੰਦਗੀ ਵਾਲੀਆਂ ਰੂਹਾਂ ਦਾ ਕਿੱਡਾ ਸਤਿਕਾਰ ਹੈ। ਆ ਪਿੱਛੇ ਜੀ ਮਹਾਰਾਜ ਸਾਹਿਬ ਦਾ ਪ੍ਰਕਾਸ਼ ਪੁਰਬ ਲੰਘ ਕੇ ਹਟਿਆ ਮਹਾਰਾਜ ਰਵਿਦਾਸ ਜੀਆਂ ਦਾ, ਤੁਸੀਂ ਵੇਖੋ ਕਿੱਡੀ ਜੈ ਜੈਕਾਰ ਸੀ। ਰੱਬ ਦੇ ਪਿਆਰਿਆਂ ਨੇ ਇਦੋਂ ਘੱਟ ਮੰਗਿਆ ਹੀ ਕੁਛ ਨਹੀਂ ਪਰਮੇਸ਼ਰ ਤੋਂ। ਸਾਧ ਸੰਗਤ, ਜੇ ਕੋਈ ਬੰਦਾ ਬੰਦਗੀ ਕਰਦਾ ਹੈ, ਜੇ ਕੋਈ ਬੰਦਾ ਸਿਮਰਨ ਕਰਦਾ ਹੈ, ਕੋਈ ਗੱਡੀ ਮੰਗਦਾ ਹੈ, ਕੋਈ ਜ਼ਮੀਨ ਮੰਗਦਾ ਹੈ, ਕੋਈ ਘਰ ਮੰਗਦਾ ਹੈ, ਕੋਈ ਅਮਰੀਕਾ ਕੈਨੇਡਾ ਦਾ ਵੀਜ਼ਾ ਮੰਗਦਾ ਹੈ, ਅੱਜ ਤੋਂ 200 ਸਾਲ ਪਿੱਛੇ ਚਲੇ ਜਾਓ, 600 ਸਾਲ ਪਿੱਛੇ ਚਲੇ ਜਾਓ, ਧੰਨ ਮਹਾਰਾਜ ਰਵਿਦਾਸ ਜੀਆਂ ਨੇ ਜੇ ਬੰਦਗੀ ਕੀਤੀ, ਜੇ ਸਿਮਰਨ ਕੀਤਾ, ਉਹ ਸਾਰੀ ਜ਼ਿੰਦਗੀ ਇੱਕੋ ਗੱਲ ਕਹਿੰਦੇ ਰਹੇ, ਵਿਣ ਤੁਧ ਹੋਰ ਜੇ ਮੰਗਣਾ, ਸਿਰ ਦੁੱਖਾਂ ਕੇ ਦੁੱਖ ਦੇਹੋ ਨਾਮ ਸੰਤੋਖੀਆ, ਉਤਰੇ ਮਨ ਕੀ ਭੁੱਖ। ਆਹੀ ਮੰਗਿਆ ਬਸ, ਹੋਰ ਨਹੀਂ ਕੁਛ ਵੀ। ਸਾਧ ਸੰਗਤ, ਉਹ ਐਡਾ ਤਿਆਗ ਜੀਵਨ ਪੜ੍ਹ ਕੇ ਤੁਸੀਂ ਵੇਖ ਲਓ ਉਹਨਾਂ ਦਾ। ਸਾਧ ਸੰਗਤ ਜੀ, ਆਪਣੇ ਸਰੀਰ ਦੇ ਤਨ ਦੇ ਕੱਪੜੇ ਦੀ ਵੀ ਇੱਛਾ ਨਹੀਂ ਰੱਖੀ ਮਹਾਰਾਜ ਰਵਿਦਾਸ ਨੇ। ਇਹ ਵੀ ਨਹੀਂ ਚਾਹੀਦਾ, ਜੇ ਚਾਹੀਦਾ ਸਿਰਫ ਨਾਮ, ਸਿਰਫ ਬੰਦਗੀ। ਉਹ ਇੱਕ ਮਹਾਤਮਾ, ਐਡਾ ਵੱਡਾ ਨਾਮ ਮਹਾਰਾਜ ਦਾ, ਇੱਕ ਸਾਧੂ ਤੁਰਿਆ ਜਾਂਦਾ ਸੀ। ਸਾਧ ਸੰਗਤ, ਮਹਾਪੁਰਸ਼ ਤੁਰਿਆ ਜਾਂਦਾ ਕਾਂਸ਼ੀ ਵਿੱਚ, ਐਡਾ ਵੱਡਾ ਮਹਾਰਾਜ ਦਾ ਨਾਮ, ਬੇਨਤੀ ਇਕਾਗਰਤਾ ਬਖਸ਼ੋ ਬਈ, ਐਡਾ ਵੱਡਾ ਮਹਾਰਾਜ ਦਾ ਨਾਮ ਹੋ ਗਿਆ। ਮਹਾਰਾਜ ਰਵਿਦਾਸ ਜੀ ਆਪਣੀ ਕੁਟੀਆ 'ਚ ਬੈਠੇ ਤੇ ਬੈਠਿਆਂ ਬੈਠਿਆਂ ਨਾ ਉਹ ਸਾਧੂ ਕਹਿੰਦਾ ਮਹਾਰਾਜ ਰਵਿਦਾਸ ਜੀ ਨੂੰ ਮਿਲ ਚੱਲਾਂ। ਹੁਣ ਜਦੋਂ ਉਹ ਮਹਾਰਾਜ ਰਵਿਦਾਸ ਜੀ ਦੀ ਛੱਪਰੀ 'ਚ ਗਿਆ, ਹੱਕਾ ਬੱਕਾ ਰਹਿ ਗਿਆ। ਕਹਿੰਦਾ ਐਡਾ ਵੱਡਾ ਨਾਮ, ਐਡੇ ਐਡੇ ਰਾਜੇ ਤੁਹਾਡੇ ਚਰਨਾਂ 'ਚ ਸਿਜਦਾ ਕਰਨ, ਮੱਥਾ ਟੇਕਣ ਆਉਂਦੇ ਨੇ। ਉਹ ਮਹਾਰਾਜ ਰਵਿਦਾਸ ਜੀ ਕਹਿੰਦਾ ਹੈਰਾਨੀ ਦੀ ਗੱਲ ਏ, ਉਹ ਮਹਾਰਾਜ ਤੁਹਾਡੇ ਕੋਲ ਨਾ ਤਾਂ ਚੱਜ ਦਾ ਘਰ, ਨਾ ਕੋਈ ਮਹਿਲ, ਨਾ ਕੋਈ ਮੰਦਰ। 62 ਦੇਸ਼ਾਂ ਦੇ ਰਾਜੇ ਮਹਾਰਾਜ ਰਵਿਦਾਸ ਜੀਆਂ ਦੇ ਸ਼ਰਧਾਲੂ ਸੀ, 48 ਰਾਣੀਆਂ ਮੁਰੀਦ ਸੀ ਮਹਾਰਾਜ ਦੀਆਂ। ਇੱਕ ਹੁੰਦਾ ਸੰਗਤ ਹੋਣੀ, ਇੱਕ ਹੁੰਦਾ ਸੰਗਤ ਵਿੱਚ ਆਉਣਾ, ਇੱਕ ਹੁੰਦਾ ਉਸਤਾਦੀ ਸ਼ਾਗਿਰਦੀ ਕਰਨੀ। ਆਏ ਵੱਡੇ ਵੱਡੇ ਰਾਜੇ। ਉਹ ਮਹਾਤਮਾ ਕਹਿੰਦਾ ਮਹਾਰਾਜ ਮੈਂ ਤੁਹਾਡੇ ਦਰਸ਼ਨ ਕੀਤੇ, ਸਤਿਗੁਰੂ ਜੀ, ਉਹ ਮਹਾਪੁਰਸ਼ੋ, ਤੁਸੀਂ ਇੱਥੇ ਕੱਚੀਆਂ ਮਿੱਟੀ ਦੀਆਂ ਕੰਧਾਂ, ਮਹਾਰਾਜ ਐਡੇ ਐਡੇ ਵੱਡੇ ਰਾਜੇ ਤੁਹਾਡੇ ਸੇਵਾਦਾਰ, ਮਹਾਰਾਜ ਜੀ ਤੁਹਾਡੀ ਗਰੀਬੀ ਵੱਲ ਵੇਖ ਕੇ ਮੈਨੂੰ ਤਰਸ ਆਉਂਦਾ, ਮੇਰਾ ਜੋੜਾ ਗੰਢੋ। ਮਹਾਰਾਜ ਰਵਿਦਾਸ ਜੀ ਉਹ ਸਾਧੂ ਦਾ ਫੜ ਕੇ ਜੋੜਾ ਜਦੋਂ ਗੰਢਣ ਲੱਗੇ, ਜੋੜਾ ਗੰਢਿਆ। ਸਾਧ ਸੰਗਤ ਇੰਨੇ ਪਿਆਰ ਭਰੇ ਬਚਨ ਕਰਦੇ ਨੇ, ਜੋੜਾ ਗੰਢਾ ਕੇ ਮਹਾਪੁਰਸ਼ ਕਹਿਣ ਲੱਗੇ, ਉਹ ਸਾਧੂ ਜਨ ਕਹਿੰਦੇ ਮਹਾਰਾਜ ਰਵਿਦਾਸ ਜੀ ਮੈਂ ਜਾਣਾ ਹਰਿਦੁਆਰ ਨੂੰ, ਤੁਹਾਨੂੰ ਇੱਕ ਵਸਤੂ ਦੇ ਕੇ ਜਾਣੀ। ਕਹਿੰਦੇ ਲਿਆਓ ਬਈ, ਕੀ ਵਸਤੂ ਏ? ਸਾਧ ਸੰਗਤ ਆਪਣੀ ਗੋਦੜੀ ਵਿੱਚੋਂ ਮਹਾਪੁਰਸ਼ਾਂ ਨੇ ਇੱਕ ਵੱਟੀ ਕੱਢੀ, ਵੱਟੀ ਕੱਢੀ ਤੇ ਮਹਾਰਾਜ ਰਵਿਦਾਸ ਜੀ ਨੂੰ ਕਹਿੰਦੇ ਆਹ ਵੇਖੋ ਭਲਾ ਕੀ। ਮਹਾਰਾਜ ਰਵਿਦਾਸ ਜੀ ਕਹਿੰਦੇ ਸਤਪੁਰਸ਼ੋ ਇਹ ਕੀ ਹੈ? ਮਹਾਰਾਜ ਇਹ ਪਾਰਸ ਦੀ ਵੱਟੀ। ਮਹਾਰਾਜ ਕਹਿੰਦੇ ਕੀ ਕਰੀਦਾ ਇਹਦੇ ਨਾਲ? ਇਸ ਵੱਟੀ ਨੂੰ ਤੁਸੀਂ ਜਿਸ ਚੀਜ਼ ਨਾਲ ਛੁਹਾਓਗੇ ਉਹ ਪਾਰਸ ਹੁੰਦੀ, ਉਹ ਸੋਨਾ ਹੁੰਦੀ ਜਾਏਗੀ। ਐਡੀ ਕਰਾਮਾਤ ਇਸ ਵੱਟੀ 'ਚ। ਜਿਸ ਬੰਦੇ ਕੋਲ, ਜਿਸ ਗੁਰਮੁਖ ਕੋਲ, ਜਿਸ ਮਹਾਪੁਰਸ਼ ਕੋਲ ਹੋਵੇ, ਮਹਾਰਾਜ ਸਵੇਰ ਤੋਂ ਲੈ ਕੇ ਸ਼ਾਮ ਤੱਕ ਭਾਵੇਂ ਸੋਨੇ ਦੀਆਂ ਕੰਧਾਂ ਖੜੀਆਂ ਕਰਦੇ। ਆ ਲਓ ਮਹਾਰਾਜ ਮੈਂ ਤੁਹਾਨੂੰ ਦੇ ਕੇ ਜਾਣੀ। ਸਾਧ ਸੰਗਤ ਜੀ ਮਹਾਰਾਜ ਰਵਿਦਾਸ ਜੀ ਕਹਿੰਦੇ ਇੱਥੇ ਰੱਖ ਦੇ। ਉਹ ਕੁਟੀਆ ਸੀ ਕੱਚੀ, ਕਾਣਸ ਤੇ ਰੱਖਤੀ, ਜੋੜਾ ਗੰਢਾ ਕੇ ਰੱਬ ਦਾ ਪਿਆਰਾ ਮਹਾਪੁਰਸ਼ ਲੰਘਦਾ ਬਣਿਆ। ਕਹਿੰਦਾ ਮਹਾਰਾਜ ਜਦੋਂ ਮੈਂ ਆਵਾਂਗਾ ਤੇ ਮੁੜਦਾ ਹੋਇਆ ਲੈ ਜਾਵਾਂਗਾ ਇਹ ਵੱਟੀ ਤੁਹਾਡੇ ਤੋਂ। ਸਾਧ ਸੰਗਤ ਮਹਾਰਾਜ ਰਵਿਦਾਸ ਜੀ ਉਹ ਵੱਟੀ ਉੱਥੇ ਹੀ ਪਈ। ਰੱਬ ਦੇ ਪਿਆਰਿਆਂ ਦਾ ਬੰਦਗੀ ਕਰਨੀ, ਨਾਮ ਜਪਣਾ, ਭਜਨ ਕਰਨਾ ਤੇ ਭਜਨ ਕਰਾਉਣਾ, ਇਹੀ ਕੰਮ ਨੇ। ਸਾਧ ਸੰਗਤ ਜਦੋਂ ਨਾ 3 ਮਹੀਨਿਆਂ ਬਾਅਦ ਉਹ ਮਹਾਪੁਰਸ਼ ਗੰਗਾ ਗਿਆ, ਇਸ਼ਨਾਨ ਪਾਣ ਕੀਤਾ, ਦਰਸ਼ਨ ਮੇਲਾ ਕੀਤਾ। ਸਾਧ ਸੰਗਤ ਜੀ 3 ਮਹੀਨਿਆਂ ਬਾਅਦ ਜਦੋਂ ਵਾਪਸ ਕਾਂਸ਼ੀ ਦੀ ਧਰਤੀ ਤੇ ਮੁੜ ਕੇ ਆਇਆ ਨਾ, ਤੇ ਵੇਖਦਾ ਕਹਿੰਦਾ ਮਹਾਰਾਜ ਤਾਂ ਖੁਸ਼ ਹੋਣਗੇ ਬੜੇ, ਮਹਾਰਾਜ ਰਵਿਦਾਸ ਜੀ ਮੈਨੂੰ ਪਿਆਰ ਕਰਨਗੇ ਬੜਾ, ਮਹਾਰਾਜ ਰਵਿਦਾਸ ਜੀ ਕਹਿਣਗੇ ਮੇਰੀ ਜ਼ਿੰਦਗੀ ਇਹਨੇ ਬਦਲਤੀ। ਕਿਉਂਕਿ ਵੱਡੇ ਵੱਡੇ ਮਹਿਲ ਬਣੇ ਹੋਣਗੇ, ਵੱਡੇ ਵੱਡੇ ਮੰਦਿਰ ਬਣੇ ਹੋਣਗੇ, ਪਾਰਸ ਜੋ ਦੇ ਗਿਆ ਸੀ, ਸੋਨੇ ਦੇ ਮਹਿਲ ਹੋਣਗੇ। ਜਦੋਂ ਵਾਪਸ ਆਇਆ ਨਾ ਸਾਧ ਸੰਗਤ ਜੀ, ਜਿੱਥੇ ਮਹਾਰਾਜ ਰਵਿਦਾਸ ਜੀ ਦੀ ਕੁਟੀਆ ਸੀ ਉੱਥੇ ਹੀ ਖੜਿਆ ਆ ਕੇ ਫਿਰ ਹੱਕਾ ਬੱਕਾ ਰਹਿ ਗਿਆ। ਕਹਿੰਦਾ ਆ ਕੀ, ਜਿਵੇਂ ਛੱਡ ਕੇ ਗਿਆ ਸੀ ਇਹ ਤਾਂ ਉਦਾਂ ਹੀ ਸਾਰਾ ਕੰਮ, ਨਾ ਮਿੱਟੀ ਦੀਆਂ ਉਹੀ ਕੰਧਾਂ, ਕਾਨਿਆਂ ਦੀ ਛੱਤ, ਉਹੀ ਚਮੜੇ ਦਾ ਕੰਮ। ਉਹ ਕਹਿੰਦਾ ਜਾ ਕੇ ਉਹਨੇ ਆਪਣਾ ਬੋਲਾ ਲਾਇਆ, ਆਦੇਸ਼ ਬੋਲਿਆ। ਮਹਾਰਾਜ ਕਹਿੰਦੇ ਅੰਦਰ ਆ ਜਾਓ, ਬੁਲਾ ਲਿਆ, ਆਓ ਰੱਬ ਦੇ ਪਿਆਰਿਓ, ਕੋਲ ਬਹਾ ਲਿਆ। ਬਿਠਾ ਕੇ ਕਹਿਣ ਲੱਗੇ ਉਹ ਰੱਬ ਦੇ ਪਿਆਰੇ ਮਹਾਪੁਰਸ਼ ਕਹਿੰਦੇ ਰਵਿਦਾਸ ਜੀ ਨੂੰ, ਕਹਿੰਦੇ ਮਹਾਰਾਜ ਮੈਂ ਤੁਹਾਡੇ ਤੋਂ ਹੈਰਾਨ ਇਸ ਗੱਲੋਂ ਆ, ਤੁਸੀਂ ਵੇਖੋ ਐਡੀ ਵੱਡੀ ਤੁਹਾਨੂੰ ਵੱਟੀ, ਐਡੀ ਵੱਡੀ ਤੁਹਾਨੂੰ ਅਜਮਤ, ਐਡੀ ਵੱਡੀ ਪਾਰਸ ਦੀ ਵਸਤੂ ਦੇ ਕੇ ਗਿਆ। ਮਹਾਰਾਜ, ਜਿਸ ਬੰਦੇ ਕੋਲ ਵੱਟੀ ਆ ਜਾਏ, ਜਿਸ ਬੰਦੇ ਕੋਲ ਪਾਰਸ ਦੀ ਵਸਤੂ ਇਹ ਆ ਜਾਏ, ਉਹ ਤਾਂ ਕੱਖਾਂ ਤੋਂ ਲੱਖਾਂ, ਲੱਖਾਂ ਤੋਂ ਕਰੋੜਾਂ ਬਣ ਜਾਂਦਾ ਹੈ। ਪਰ ਤੁਹਾਡੀ ਕੁਟੀਆ, ਤੁਹਾਡਾ ਜੀਵਨ, ਤੁਹਾਡੀ ਸਾਦਗੀ, ਤੁਹਾਡੀ ਗਰੀਬੀ, ਇਹ ਮਹਾਰਾਜ ਉੱਥੇ ਦੇ ਉੱਥੇ ਹੀ, ਇਹ ਤਾਂ ਬਦਲਿਆ ਕੱਖ ਨਹੀਂ। ਮਹਾਰਾਜ, ਮੈਂ ਤੁਹਾਨੂੰ ਇੱਕ ਵੱਟੀ ਦੇ ਗਿਆ ਸੀ, ਤੁਸੀਂ ਫੇਰ ਜੋੜਿਆਂ 'ਚ ਬੈਠੇ ਹੋ, ਤੁਹਾਡਾ ਤਾਂ ਵੱਡਾ ਮਹਿਲ, ਕੋਈ ਮੰਦਰ ਹੋਣਾ ਚਾਹੀਦਾ ਸੀ। ਉਸ ਵੇਲੇ ਮਹਾਰਾਜ ਰਵਿਦਾਸ ਜੀ ਆਖਣ ਲੱਗੇ, ਕਹਿੰਦੇ ਅੱਛਾ ਕੀ ਦੇ ਗਏ ਸੀ ਤੁਸੀਂ? ਕਹਿੰਦੇ ਪਾਰਸ ਦੀ ਵੱਟੀ। ਕਿੱਥੇ ਰੱਖ ਗਏ ਸੀ? ਆਏਂ ਪੁੱਛਦੇ ਨੇ, ਮਹਾਪੁਰਸ਼ੋ ਤੁਸੀਂ ਕਿੱਥੇ ਰੱਖ ਗਏ ਸੀ ਵੱਟੀ? ਕਹਿੰਦੇ ਉਹ ਕਾਨਸ ਤੇ। ਕਹਿੰਦੇ ਵੇਖੋ ਭਲਾ ਸਾਧ ਸੰਗਤ ਜੀ, ਰੱਬ ਦਾ ਪਿਆਰਾ ਮਹਾਪੁਰਸ਼ ਜੋੜਾ ਗੰਢਾਉਣ ਆਇਆ ਸੀ, ਜਿੱਥੇ ਵੱਟੀ ਰੱਖ ਗਿਆ, ਜਦੋਂ ਉਹਨੇ ਵੇਖੀ ਉਸੇ ਥਾਂ ਤੇ ਵੱਟੀ ਪਈ। ਪਤਾ ਕੀ ਕਹਿੰਦਾ? ਕਹਿੰਦਾ ਬਾਬਾ ਜੀ, ਉਹ ਮਹਾਰਾਜ ਰਵਿਦਾਸ ਜੀ, ਮੈਨੂੰ ਐਂ ਲੱਗਦਾ ਹੈ ਤੁਸੀਂ ਇਹਨੂੰ ਜਿਵੇਂ ਛੇੜਿਆ ਵੀ ਨਹੀਂ ਹੁੰਦਾ, ਤੁਸੀਂ ਹੱਥ ਵੀ ਨਹੀਂ ਲਾਇਆ ਹੁੰਦਾ, ਮੈਨੂੰ ਐਂ ਲੱਗਦਾ ਹੈ ਮਹਾਰਾਜ ਤੁਸੀਂ ਇਸ ਵੱਟੀ ਨੂੰ ਕਦੇ ਹੱਥ ਵੀ ਨਹੀਂ ਲਾਇਆ, ਛੇੜਿਆ ਵੀ ਨਹੀਂ। ਉਸ ਵੇਲੇ ਮਹਾਪੁਰਸ਼ ਬਾਬਾ ਰਵਿਦਾਸ ਜੀ ਆਖਣ ਲੱਗੇ, ਕਹਿੰਦੇ ਸਾਧੂ ਜਨੋ, ਤੁਹਾਨੂੰ ਮੇਰੇ ਹਾਲਾਤ ਤੇ, ਮੇਰੀ ਗਰੀਬੀ ਤੇ ਉਹ ਮਹਾਪੁਰਸ਼ੋ ਤਰਸ ਆਇਆ, ਮੇਰੀ ਗਰੀਬੀ ਵੇਖੀ, ਮੇਰੀ ਕੱਚੀ ਕੁਟੀਆ ਵੇਖੀ, ਤੁਹਾਨੂੰ ਤਰਸ ਆਇਆ, ਤੁਹਾਡਾ ਧੰਨਵਾਦ। ਪਰ ਮੈਂ ਤੁਹਾਨੂੰ ਇੱਕ ਬੇਨਤੀ ਕਰਾਂ, ਐਡਾ ਤਿਆਗ, ਐਡੀ ਅਵਸਥਾ ਇਹ ਕਿਸੇ ਵਿਰਲੇ ਦੇ ਹਿੱਸੇ ਆਉਂਦੀ। ਮਹਾਰਾਜ ਰਵਿਦਾਸ ਜੀ ਆਖਣ ਲੱਗੇ, ਕਹਿੰਦੇ ਤੁਹਾਨੂੰ ਤਰਸ ਆਇਆ, ਤੁਹਾਡਾ ਧੰਨਵਾਦ, ਪਰ ਮੈਂ ਤੁਹਾਨੂੰ ਇੱਕ ਬੇਨਤੀ ਕਰਾਂ, ਕਹਿੰਦੇ ਜਿਸ ਨਿਰੰਕਾਰ ਦੇ ਚਰਨਾਂ ਵਿੱਚ ਮੈਂ ਸੁਰਤ ਜੋੜਦਾ, ਕਹਿੰਦੇ ਉਸ ਨਿਰੰਕਾਰ ਨੇ ਮੈਨੂੰ ਰਸ ਇੰਨਾ ਦੇਤਾ, ਮੈਨੂੰ ਬੰਦਗੀ ਦੀ ਦਾਤ ਐਡੀ ਵੱਡੀ ਝੋਲੀ 'ਚ ਪਾਤੀ, ਸੋਨਾ ਕੀ, ਪਾਰਸ ਦੀ ਵੱਟੀ ਕੀ ਤੇ ਮਿੱਟੀ ਕੀ, ਮੈਨੂੰ ਇਹਨਾਂ ਵਿੱਚ ਕੋਈ ਅੰਤਰ ਨਹੀਂ ਲੱਗਦਾ। ਕਹਿੰਦੇ ਬਾਬਾ ਜੀ, ਉਹ ਸਾਧੂ ਜਨੋ, ਮੇਰੀ ਤਾਂ ਇੱਕੋ ਮਾਲਕ ਦੇ ਚਰਨਾਂ 'ਚ ਬੇਨਤੀ ਏ, ਮੈਂ ਮਹਾਰਾਜ ਦੇ ਚਰਨਾਂ 'ਚ ਜ਼ਿੰਦਗੀ ਸਮਰਪਿਤ ਕਰਕੇ ਮੈਨੂੰ ਮਹਾਰਾਜ ਨਾਮ ਝੋਲੀ ਪਾ ਦੇਣ, ਮਹਾਰਾਜ ਦੇ ਚਰਨਾਂ ਨਾਲ ਮੇਰੀ ਸਾਰੀ ਜ਼ਿੰਦਗੀ ਨਿਭ ਜੇ, ਗਰੀਬੀ 'ਚ ਸਮਾਂ ਕੱਟ ਸਕਦਾ, ਪਰ ਵਾਹਿਗੁਰੂ ਮੈਨੂੰ ਤੂੰ ਨਾ ਵਿਸਰੀ, ਤੂੰ ਨਾ ਵਿਸਾਰੀ ਮੈਨੂੰ। ਸਾਧ ਸੰਗਤ, ਉਹ ਜਦੋਂ ਰੱਬ ਦਾ ਪਿਆਰਾ ਮਹਾਪੁਰਸ਼ ਉਹ ਕਹਿੰਦਾ ਮਹਾਰਾਜ ਜੀ ਐਡੀ ਭਾਵਨਾ।
ਐਡੀ ਵੱਡੀ ਭਾਵਨਾ ਤੁਹਾਡੀ। ਸਾਧ ਸੰਗਤ ਜੀ, ਮਹਾਰਾਜ ਰਵਿਦਾਸ ਜੀ ਅੱਗੇ ਹੱਥ ਜੋੜ ਕੇ ਕਹਿੰਦਾ ਸੁਣਿਆ ਸੀ ਮੈਂ ਤੁਹਾਡੀ ਵਡਿਆਈ, ਸੁਣੀ ਸੀ ਤੁਹਾਡੀ ਸੋਭਾ, ਸੁਣਿਆ ਸੀ ਮਹਾਰਾਜ ਰਵਿਦਾਸ ਜੀ ਕੋਲ ਤਿਆਗ ਬੜਾ ਹੈ, ਪਰ ਬਾਬਾ ਜੀ ਸੱਚਮੁੱਚ ਜਿੱਡਾ ਵੱਡਾ ਤਿਆਗ, ਜਿੱਡਾ ਨਾਮ ਦਾ ਖਜ਼ਾਨਾ ਤੁਸੀਂ ਲਈ ਫਿਰਦੇ ਹੋ, ਏਡਾ ਖਜ਼ਾਨਾ ਨਹੀਂ ਕਿਸੇ ਕੋਲ ਨਾਮ ਦਾ। ਜਾਂਦਾ ਜਾਂਦਾ ਕਹਿ ਗਿਆ ਸੀ ਪੰਡਤਾਂ ਨੂੰ, ਕਾਂਸ਼ੀ ਦੀਆਂ ਲੋਕਾਂ ਨੂੰ, ਉਹ ਗੱਲ ਸੁਣੋ, ਤੁਸੀਂ ਮਹਾਰਾਜ ਰਵਿਦਾਸ ਨੂੰ ਮਾੜਾ ਬੋਲਦੇ ਹੋ, ਤੁਸੀਂ ਜੁੱਤੀਆਂ ਗੰਢਣ ਵਾਲਾ ਦੱਸਦੇ ਹੋ, ਜਿਹਨੂੰ ਤੁਸੀਂ ਜੁੱਤੀਆਂ ਗੰਢਣ ਵਾਲਾ ਦੱਸਦੇ ਹੋ ਨਾ, ਉਦੋਂ ਲਾਈ ਸੀ ਆਵਾਜ਼ ਉਹਨੇ। ਉਹ ਮਹਾਤਮਾ ਜਾਂਦਾ ਜਾਂਦਾ ਕਹਿ ਗਿਆ, ਲੋਕੀ ਕਹਿੰਦੇ ਜੋੜੇ ਗੰਢਦਾ, ਲੋਕੀ ਕਹਿੰਦੇ ਜੋੜੇ ਗੰਢਦਾ,
ਉਹ ਲੋਕੀ ਕਹਿੰਦੇ ਜੋੜੇ ਗੰਢਦਾ, ਲੋਕੀ ਕਹਿੰਦੇ ਗੰਢਦਾ, ਉਹ ਲੋਕੀ ਕਹਿੰਦੇ ਜੋੜੇ ਗੰਢ, ਲੋਕੀ ਕਹਿੰਦੇ ਜੋੜੇ ਗੰਢਦਾ,
ਲੋਕੀ ਕਹਿੰਦੇ ਜੋੜੇ, ਲੋਕੀ ਕਹਿੰਦੇ ਜੋੜੇ ਗੰਢਦਾ, ਉਹ ਗੰਢਦਾ ਤਕਦੀਰਾਂ ਨੂੰ। ਲੋਕੀ ਕਹਿੰਦੇ ਜੋੜੇ ਗੰਢਦਾ, ਉਹ ਗੰਢਦਾ ਤਕਦੀਰਾਂ।
ਲੋਕੀ ਕਹਿੰਦੇ ਜੋੜੇ ਗੰਢਦਾ, ਉਹ ਗੰਢਦਾ ਤਕਦੀਰਾਂ। ਲੋਕੀ ਕਹਿੰਦੇ ਜੋੜੇ ਗੰਢਦਾ, ਉਹ ਗੰਢਦਾ ਤਕਦੀਰਾਂ। ਲੋਕੀ ਕਹਿੰਦੇ ਜੋੜੇ ਗੰਢਦਾ, ਉਹ ਗੰਢਦਾ ਤਕਦੀਰਾਂ ਨੂੰ। ਲੋਕੀ ਕਹਿੰਦੇ ਜੋੜੇ ਗੰਢਦਾ, ਉਹ ਗੰਢਦਾ ਤਕਦੀਰਾਂ।
ਉਹ ਲੋਕੀ ਕਹਿੰਦੇ ਜੋੜੇ ਗੰਢਦਾ, ਲੋਕੀ ਕਹਿੰਦੇ ਜੋੜੇ,
ਉਹ ਲੋਕੀ ਕਹਿੰਦੇ ਜੋੜੇ ਗੰਢਦਾ, ਲੋਕੀ ਕਹਿੰਦੇ ਜੋੜੇ ਗੰਢਦਾ, ਲੋਕੀ ਕਹਿੰਦੇ ਜੋੜੇ ਗੰਢਦਾ, ਲੋਕੀ ਕਹਿੰਦੇ ਜੋੜੇ ਗੰਢਦਾ।
ਜੀ ਲੋਕੀ ਕਹਿੰਦੇ ਜੋੜੇ। ਐਸੀ ਰੱਬ ਦੇ ਪਿਆਰਿਆਂ ਦੀ ਝੋਲੀ ਵਿੱਚ ਨਿਰੰਕਾਰ ਨੇ ਬਖਸ਼ਿਸ਼ ਪਾਈ। ਸਾਧ ਸੰਗਤ ਜੀ, ਜੁੱਤੀਆਂ ਨਹੀਂ ਗੰਢੀਆਂ, ਜੋੜੇ ਨਹੀਂ ਗੰਢੇ, ਉਹਨਾਂ ਨੇ ਲੋਕਾਂ ਦੇ ਟੁੱਟੇ ਹੋਏ ਦਿਲ ਗੰਢੇ। ਸਾਧ ਸੰਗਤ, ਜਦੋਂ ਅਸੀਂ ਮਹਾਰਾਜ ਦੇ ਚਰਨਾਂ 'ਚ ਇਹ ਸਿਮਰਨ ਦੀ, ਇਹ ਭਗਤੀ ਦੀ, ਇਹ ਬੰਦਗੀ ਦੀ ਦਾਤ ਮੰਗਾਂਗੇ, ਸਤਿਗੁਰਾਂ ਨੇ ਬਖਸ਼ਿਸ਼ ਕਰਨੀ, ਸਾਡੇ ਤੇ ਵੀ ਮਿਹਰਾਂ ਕਰਨੀਆਂ ਨੇ। ਪਰ ਹਾਂ, ਸਾਨੂੰ ਇੱਕ ਵਾਰੀ ਮਹਾਰਾਜ ਦੇ ਚਰਨਾਂ ਵਿੱਚ ਢਹਿਣਾ ਆ ਜਾਏ। ਸਾਨੂੰ ਮਹਾਰਾਜ ਦੇ ਚਰਨਾਂ ਵਿੱਚ ਜਿਨ੍ਹਾਂ ਨੇ ਲਾਈਆਂ, ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਵਿੱਚ। ਸਾਧ ਸੰਗਤ ਜੀ, ਧੰਨ ਨੇ ਉਹ ਗੁਰਮੁਖ, ਧੰਨ ਨੇ ਉਹ ਰੱਬ ਦੇ ਪਿਆਰੇ, ਧੰਨ ਮਹਾਂਪੁਰਸ਼ ਬਾਬਾ ਜਸਵੰਤ ਸਿੰਘ ਜੀ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਸਮਰਪਿਤ ਕਰਤੀ। ਐਸੇ ਗੁਰਸਿੱਖਾਂ ਦੇ, ਐਸੇ ਗੁਰਮੁਖਾਂ ਦੇ, ਐਸੇ ਰੱਬ ਦੇ ਪਿਆਰਿਆਂ ਦੇ ਬਲਿਹਾਰੇ ਜਾਈਏ।